డాక్టర్ ਸੁਖਦੇਸ਼ ਸਿੰਘ ਗਿੱਲ ਜ਼ਿਲ੍ਹਾ ਕੋਆਰਡੀਨੇਟਰ ਸਮੂਸ ਸਮਾਜਿਕ ਜਥੇਬੰਦੀਆਂ ਧਾਰਮਿਕ ਦੇ ਸੰਬੰਧੀਆਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ ਅੱਜ ਸਾਡੀਆਂ ਵੱਖ-ਵੱਖ ਸਮਾਜਿਕ ਜਥੇਬੰਦੀਆਂ ਵੱਲੋਂ ਧਾਰਮਿਕ ਜਥੇਬੰਦੀਆਂ ਵੱਲੋਂ ਸਾਡੇ ਸਤਿਕਾਰਯੋਗ ਸਿੰਘ ਸਾਹਿਬ ਗਿੱਲ ਜਥੇਦਾਰ ਸਰਦਾਰ ਰਕबीर ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਇੱਕ ਮੰਗ ਪੱਤਰ ਦੇਣ ਵਾਸਤੇ ਪਹੁੰਚਿਆ ਆਂ ਆ ਸਾਰੇ ਭਲੀ ਭਾਂਜ ਜਾਂਦੇ ਹੋ ਕਿ ਜੋ ਆਸਟ੍ਰੇਲੀਆ ਦੇ ਵਿੱਚ ਗੁਰਦੁਆਰਾ ਹੈ ਜੀ ਲਾਂਗ 55 ਲਵਲੀ ਬੈਂਕ ਆਸਟ੍ਰੇਲੀਆ ਉੱਥੇ ਪਿਛਲੇ ਕਾਫੀ ਸਮੇਂ ਤੋਂ ਇੱਕ ਵਿਵਾਦ ਚੱਲ ਰਿਹਾ ਹੈ ਜਿਹੜੀ ਉੱਥੋਂ ਦੀ ਪ੍ਰਬੰਧਕ ਕਮੇਟੀ ਹੈ ਉਹ ਜਿਹੜੀਆਂ ਸੰਗਤਾਂ ਨੂੰ ਗੁਰੂ ਘਰ ਦੇ ਵਿੱਚ ਦਾਖਲ ਨਹੀਂ ਹੋਣ ਦੇਦੀਆਂ ਉਹਦੇ ਸਬੰਧ ਵਿੱਚ ਆਈ ਹੈ ਸਾਰਿਆਂ ਨੇ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਉਸ ਮਸਲੇ ਨੂੰ ਜਲਦੀ ਤੋਂ ਜਲਦੀ ਜਿਹੜਾ ਹੈ ਉਹ ਹੱਲ ਕਰਾਇਆ ਜਾਵੇ ਔਰ ਸਿੰਘ ਸਾਹਿਬ ਨੇ ਸਾਨੂੰ ਸਾਰੀ ਸੰਗਤ ਨੂੰ ਇਸ ਗੱਲ ਦਾ ਵਿਸ਼ਵਾਸ ਦਵਾਇਆ ਭਰੋਸਾ ਦਵਾਇਆ ਹੈ ਕਿ ਉੱਥੇ ਜਲਦੀ ਇੱਕ ਤਿੰਨ ਮੈਂਬਰੀ ਪੰਜ ਮੈਂਬਰੀ ਕਮੇਟੀ ਦਾ ਸਗਠਨ ਕਰਕੇ ਜਲਦੀ ਇਸ ਮਸਲੇ ਦਾ ਜਿਹੜਾ ਹੈ ਉਹ ਹੱਲ ਜਿਹੜਾ ਕਰਾਇਆ ਜਾਵੇਗਾ ਅਸੀਂ ਸੋਚਦੇ ਹਾਂ ਕਿ ਇਸ ਤਰ੍ਹਾਂ ਦਾ ਮਸਲਾ ਹੈ ਕਿਉਂਕਿ ਇਸ ਨੂੰ ਦੇਸ਼ ਦੇ ਵਿੱਚ ਜਾਂ ਦੇਸ਼ਾਂ ਦੇ ਵਿਦੇਸ਼ਾਂ 'ਚ ਸੰਗਤਾਂ ਦੇ ਵਿੱਚ ਭਾਰੀ ਰੋਸ ਨਾ ਪੈਦਾ ਹੋਵੇ ਤੇ ਇਸ ਕਰਕੇ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਜਿਹੜਾ ਹੱਲ ਕੀਤਾ ਜਾਵੇ ਕੌਣ ਰੋਕਦਾ ਕੌਣ ਆ ਜੀ ਉੱਥੋਂ ਦੀ ਜਿਹੜੀ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਹੈ ਉਹ ਪ੍ਰਬੰਧਕ ਕਮੇਟੀ ਜਿਹੜੀ ਉਹ ਸੰਗਤਾਂ ਨੂੰ ਗੁਰੂ ਘਰ ਦੇ ਵਿੱਚ ਆਉਣ ਤੋਂ ਰੋਕਦੀ ਕੀ ਕਾਰਨ ਲੱਗਦਾ ਕਿਉਂ ਰੋਕਿਆ ਜਾ ਰਿਹਾ ਉਹ ਵਸਲਕਾਰ ਨੂੰ ਵੇਖੋ ਜੀ ਕਈ ਕਾਰਨ ਹੋ ਸਕਦੇ ਵੀ ਕਿਸੇ ਜੇ ਕੋਈ ਝਗੜਾ ਹੋਵੇ ਇੱਕ ਦਾ ਹੋਵੇ ਦੋ ਦਾ ਹੋਵੇ ਚਾਰ ਦਾ ਹੋਵੇ ਪਹਿਲਾਂ ਉਹਨਾਂ ਨੇ ਛੇ ਪਰਿਵਾਰਾਂ ਨੂੰ ਰੋਕਿਆ ਉਸ ਤੋਂ ਬਾਅਦ 16 ਪਰਿਵਾਰਾਂ ਨੂੰ ਰੋਕਿਆ ਤੇ ਇਸ ਤੋਂ ਸਾਬਤ ਹੁੰਦਾ ਹੈ ਕਿ ਜੇ ਕਿਸੇ ਵੀ ਪਰਿਵਾਰ ਦੇ ਵਿੱਚ ਕੋਈ ਗਲਤੀ ਹੁੰਦੀ ਹੈ ਜੇ ਗੁਰੂ ਗੁਰੂ ਘਰ ਦੇ ਵਿੱਚ ਜਾਂ ਪ੍ਰਬੰਧਕ ਕਮੇਟੀ ਨਾਲ ਇੱਕ ਜਾਂ ਦੋ ਜਾਂ ਚਾਰ ਬੰਦੇ ਦੀ ਹੋ ਸਕਦੀ ਹੈ ਉਹਨੂੰ ਜੇ ਗਲਤੀ ਮਹਿਸੂਸ ਹੁੰਦੀ ਤਾਂ ਬੇਸ਼ੱਕ ਰੋਕਿਆ ਜਾਵੇ ਲੇਕਿਨ ਸਾਰੇ ਪਰਿਵਾਰਾਂ ਨੂੰ ਇਸ ਤਰ੍ਹਾਂ ਜਿਹੜਾ ਰੁਕਣਾ ਹੈ ਉਹ ਸੰਭਵ ਨਹੀਂ ਦਿੰਦਾ ਅੱਜ ਦੁਨੀਆਂ ਭਰ ਦੇ ਵਿੱਚ ਜਿੰਨੇ ਵੀ ਗੁਰੂ ਘਰ ਨੇ ਉਥੇ ਕਿਤੇ ਵੀ ਕਿਸੇ ਸੰਗਤ ਨੂੰ ਜਿਹੜਾ ਹੈ ਉਹ ਰੋਕਿਆ ਨਹੀਂ ਜਾਂਦਾ ਕਿਉਂਕਿ ਜਿਹੜੇ ਗੁਰੂ ਘਰ ਦੇ ਸਾਰਿਆਂ ਦੇ ਸਾਂਝੇ ਹੁੰਦੇ ਹਨ ਚਾਹੇ ਉਥੇ ਸੇਖੋ ਚਾਹੇ ਕੋਈ ਮੁਸਲਮਾਨ ਹੋਵੇ ਚਾਹੇ ਕੋਈ ਸਾਈ ਹੋਵੇ ਚਾਹੇ ਕੋਈ ਕ੍ਰਿਸਚੀਅਨ ਕੋਈ ਵਿਅਕਤੀ ਜਿਹੜਾ ਸ਼ਰਧਾ ਤੇ ਭਾਵਨਾ ਦੇ ਨਾਲ ਮर्यादा ਦੇ ਵਿੱਚ ਰਹਿ ਕੇ ਆ ਸਕਦਾ ਔਰ ਮੱਥਾ ਟੇਕ ਸਕਦਾ ਵੈਗੁਰਜੀ ਕੋ ਖਾਲਸਾ ਵੈਗੁਰਜੀ ਦੀ ਫਤਿਹ ਦਾਸ ਬੇਜੀ ਸਿੰਘ ਸੈਕਟਰੀ ਧਰਮ ਪ੍ਰਚਾਰ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਸ੍ਰੀ ਅਮਰਸਾ ਕਾਫੀ ਸਮੇਂ ਤੋਂ ਗੁਰਦਰਾਜੀ ਲੌਂਗ ਦੇ ਵਿੱਚ ਜਿਹੜਾ ਉੱਥੇ ਵਿਵਾਦ ਚੱਲ ਰਿਹਾ ਹੈ ਉੱਥੋਂ ਦੀ ਕਮੇਟੀ ਆ ਉਹ ਆਪ ਖੁਦਰੀਆਂ ਜਿਹੜੀਆਂ ਉਹ ਕਾਰਵਾਈਆਂ ਉੱਥੇ ਕਰ ਰਹੀ ਹੈ ਕੁਝ ਬੱਚੇ ਨੇ ਇੰਡੀਆ ਦੇ ਉੱਥੇ ਜਿਹੜੇ ਉਹ ਸੇਵਾ ਕਰਦੇ ਨੇ ਔਰ ਪੂਰੀ ਭਾਵਨਾ ਦੇ ਨਾਲ ਸੇਵਾ ਕਰਦੇ ਨੇ ਮੈਂ ਖੁਦ ਵੀ ਉੱਥੇ ਜਾ ਕੇ ਆਇਆ ਹਾਂ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਸੇਵਾ ਕਰਦੇ ਨੇ ਲੇਕਿਨ ਉਹ ਜਿਹੜੀ ਕਮੇਟੀ ਹੈ ਉਹ ਬੱਚਿਆਂ ਨੂੰ ਉੱਥੇ ਜਾਣ ਤੋਂ ਰੋਕਣ ਵਾਸਤੇ ਵੀ ਵੱਡੇ ਭਰਾਲੇ ਕਰ ਰਹੀ ਹੈ ਜੋ ਕਿ ਗਲਤ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਦੇ ਮੁਤਾਬਕ ਕਿਸੇ ਨੂੰ ਵੀ ਕਿਸੇ ਗੁਰਦੁਆਰੇ 'ਚ ਜਾਮ ਤੋਂ ਮੱਥਾ ਟੇਕਣ ਤੋਂ ਜਾਂ ਸੇਵਾ ਕਰਨ ਤੋਂ ਰੋਕਿਆ ਨਹੀਂ ਜਾ ਸਕਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਦੁਨੀਆਂ ਦਾ ਸਾਂਝਾ ਸਥਾਨ ਹੈ ਇੱਥੇ ਹਰ ਧਰਮ ਦਾ ਆਦਮੀ ਹਰ ਧਰਮ ਦਾ ਮਨੁੱਖ ਆ ਕੇ ਸੇਵਾ ਕਰਦਾ ਨਾ ਤਮਸਤਕ ਹੁੰਦਾ ਗੁਰਦਰੇ ਸਹਿਬਾਨ ਜਿਹੜੇ ਆ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਦੇ ਅਨੁਸਾਰ ਜਿੱਥੇ ਵੀ ਕੋਈ ਮਰਜ਼ਾਦਾ ਤੋਂ ਉਲਟ ਹੋ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਦਖਲ ਜੜਾਉ ਦੇਣਾ ਪੈਂਦਾ ਅੱਜ ਮਲੋਟ ਹਲਕੇ ਗਿੱਦੜਵਾ ਹਲਕੇ ਦੀ ਸੰਗਤ ਜਿਹੜੀ ਹੈ ਇਹਨਾਂ ਦੇ ਬੱਚੇ ਉੱਥੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਜੀ ਲੌਂਗ ਸ਼ਹਿਰ ਦੇ ਵਿੱਚ ਰਹਿ ਰਹੇ ਆ ਉਹ ਸਾਰੀ ਸੰਗਤ ਜੁੜ ਕੇ ਇਹਨਾਂ ਦੇ ਵਿੱਚੋਂ ਵੀ ਜਿਹੜੇ ਸਿੰਘ ਆ ਜਾਏ ਨੇ ਉਹ ਵੀ ਉੱਥੇ ਆਸਟ੍ਰੇਲੀਆ ਵਿਖੇ ਰਹਿੰਦੇ ਆ ਉਹ ਸਾਰੀ ਸੰਗਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜਮਾਨਜੋ ਸਿੰਘ ਸਾਹਿਬ ਗਿਆਨੀ ਰਕੀਬ ਸਿੰਘ ਜੀ ਜਦੋਂ ਦਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸਨ ਮੰਗ ਪੱਤਰ ਦੇ ਦਿੱਤਾ ਗਿਆ ਹੈ ਮਾਨਜੋਗ ਸਿੰਘ ਸਾਹਿਬ ਨੇ ਭਰੋਸਾ ਦਵਾਇਆ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਜ਼ਾ ਦੇ ਅਨੁਸਾਰ ਸਾਰੇ ਕੰਮ ਜਿਹੜੀ ਉਹ ਹੋਣਗੇ ਔਰ ਉਹਨਾਂ ਨੂੰ ਜੋ ਵੀ ਉਹ ਬਰਜਾਦਤ ਉਲਟ ਹੋਣਗੇ ਉਹਨਾਂ ਤੇ ਬੰਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਵੇਗੀ ਸੋ ਸੰਗਤਾਂ ਨੂੰ ਭਰੋਸਾ ਦਿਵਾਉਣੇ ਆ ਮੈਂ ਆਪਣੇ ਵੱਲੋਂ ਵੀ ਭਰੋਸਾ ਦਿਵਾਉਣਾ ਅਸ਼ਰੂਨੀ ਅਗਰ ਦਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਵੀ ਜੋ ਵੀ ਕੋਈ ਗਲਤ ਤਰੀਕੇ ਦੇ ਨਾਲ ਜਿਹੜੀ ਕਮੇਟੀ ਹੈ ਉਹ ਆਪਣੀ ਕਾਰਵਾਈਆਂ ਕਰ ਰਹੀ ਹੈ ਉਹਨੂੰ ਠਲ ਪਾਉਣ ਲਈ ਹਰ ਜਿਹੜੀ ਬੰਦੀ ਕਾਰਵਾਈ ਹੈ ਉਹ ਕੀਤੀ ਜਾਊਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਕ